ਇੱਕ ਤਾਂ ਜਿਹੜੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀਗੀਆਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੰਗਾਂ ਮੰਨੀਆਂ ਉਹ ਲਾਗੂ ਕਰਵਾਉਣ ਲਈ ਔਰ ਜਿਹੜੀ ਗੱਲ ਤੇ ਅੜਿੱਕਾ ਖੜ ਗਿਆ ਸਾਡਾ, ਉਹਨੂੰ ਪ੍ਰਾਪਤ ਕਰਨ ਲਈ ਸੰਘਰਸ਼ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਤੇਜ਼ ਕਰਾਂਗੇ। ਅੜਿੱਕਾ ਕਿਹੜੀ ਗੱਲ ਤੇ ਖੜਿਆ ਵੀ ਸ਼ੰਭੂ ਖਨੌਰੀ ਦਾ ਜਿਹੜਾ ਮੁਆਵਜ਼ਾ ਵਾ, ਉਹਦੇ ਤੇ ਗੱਲ ਲਗਭਗ ਸਮਾਪਤ ਹੈਗੀ ਆ, ਉਹ ਗੱਲ ਅੱਗੇ ਨਹੀਂ ਵਧੀ ਹੈਗੀ। ਔਰ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀਗੀ, ਉਹਨਾਂ ਵਿੱਚ ਸੀਗਾ ਵੀ ਅੰਦੋਲਨ ਦੌਰਾਨ ਜਿਹੜੇ ਸ਼ਹੀਦ ਹੋਏ ਪਰਿਵਾਰ ਹੈ, ਉਹਨਾਂ ਦਾ ਮੁਆਵਜ਼ਾ ਤੇ ਨੌਕਰੀਆਂ ਦਿੱਤੀਆਂ ਜਾਣ। ਇਹਦੇ ਨਾਲ ਨਾਲ ਦਿੱਲੀ ਅੰਦੋਲਨ ਇੱਕ ਹੋਵੇ, ਦੋ ਹੋਵੇ, ਚਾਹੇ ਪੰਜਾਬ ਦੇ ਅੰਦੋਲਨ ਹੋਣ, ਪੁਲਿਸ ਕੇਸ ਤੇ ਰੇਲਵੇ ਦੇ ਕੇਸ ਵਾਪਸ ਲਏ ਜਾਣ। ਦਿੱਲੀ ਅੰਦੋਲਨ ਦੋ ਦੇ ਵਿੱਚ ਕੇਂਦਰ ਵੱਲੋਂ ਜਿਹੜਾ ਜ਼ਬਰ ਕੀਤਾ ਗਿਆ, ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਕਿਸਾਨ, ਮਜ਼ਦੂਰ, ਨੌਜਵਾਨ ਜ਼ਖਮੀ ਹੋਏ ਸੀ, ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਉਹ ਦਿੱਤਾ ਜਾਵੇ। ਇਹਦੇ ਨਾਲ ਦੀ ਨਾਲ ਜਿਹੜੇ ਪਰਾਲੀ ਕਰਕੇ ਪਰਚੇ ਪਏ ਹੋਏ ਆ, ਪੁਲਿਸ ਕੇਸ ਆ ਜਾਂ ਰੈੱਡ ਐਂਟਰੀ ਆ ਜਾਂ ਜੁਰਮਾਨੇ ਆ, ਉਹ ਵਾਪਸ ਲਏ ਜਾਣ, ਉਹਦੇ ਤੇ ਵੀ ਸਹਿਮਤੀ ਬਣੀ ਸੀ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਕਹਿੰਦੇ ਸੀ ਵੀ ਚਿੱਠੀ ਲਿਖੀ ਕੇਂਦਰ ਨੂੰ, ਉਹ ਪ੍ਰੈਸ 'ਚ ਵੀ ਤੁਹਾਨੂੰ ਉਹ ਬੋਲ ਰਹੇ ਆ, ਉਹ ਚਿੱਠੀ ਜੀ ਸਾਨੂੰ ਪਤਾ ਲੱਗਦੀ ਕਿੱਥੇ, ਉਹ ਜਨਤਕ ਕਰ ਦੇਣ ਜੀ ਵੀ ਜੇ ਲਿਖੀ ਆ ਤੇ ਕੀ ਲਿਖਿਆ ਉਹਦੇ ਵਿੱਚ, ਸਾਨੂੰ ਪਤਾ ਲੱਗ ਜਾਵੇ। ਇੱਕ ਤਾਂ ਇੱਥੇ ਸਹਿਮਤੀ ਬਣੀ ਸੀਗੀ। ਤੋਂ ਜਿਹੜੀਆਂ ਗੱਲਾਂ ਤੇ ਸਹਿਮਤੀ ਅਸੀਂ, ਜਿਹੜੀਆਂ ਗੱਲਾਂ ਸਾਡੀਆਂ ਰਹਿ ਗਈਆਂ, ਇੱਕ ਤਾਂ ਆ ਵੀ ਲਾਗੂ ਕਰਨੀਆਂ, ਕਹਿੰਦੇ ਵੀ ਇਹ ਤੁਹਾਡੇ ਨਾਲ ਸਹਿਮਤ ਆ, ਤੇ ਲਾਗੂ ਸਾਨੂੰ ਨਹੀਂ ਲੱਗਦਾ ਬਗੈਰ ਸੰਘਰਸ਼ ਤੋਂ ਲਾਗੂ ਹੋਣਗੀਆਂ ਜੋ ਰਵੱਈਆ ਹੈਗਾ ਵਾ। ਇਹ ਤੇ ਕਹਿੰਦੇ ਜੇ ਵਾਕਿਆ ਸਰਕਾਰ ਸੁਹਿਰਦ ਹੈ ਤੇ ਇਹਨੂੰ ਲਾਗੂ ਕਰ ਲਵੇ, ਔਰ ਫਿਰ ਜਿਹੜੀਆਂ ਰਹਿ ਜਾਣਗੀਆਂ ਉਹਦੇ ਲਈ ਅਸੀਂ ਜਿਹੜਾ ਵਾ ਅੰਦੋਲਨ ਕਰਾਂਗੇ। ਜਿਹੜੇ ਵੱਡੇ ਨੈਸ਼ਨਲ ਲੈਵਲ ਦੇ ਇਸ਼ੂ ਨੇ, ਵੱਡੇ ਇਸ਼ੂ ਨੇ, ਜਿਹਦੇ ਵਿੱਚ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਰੜਾ ਵਾ, ਅਸੀਂ ਚਾਹੁੰਦੇ ਸੀ ਵਿਧਾਨ ਸਭਾ 'ਚ ਮਤਾ ਪਾਇਆ ਜਾਵੇ, ਪਰ ਮਤਾ ਪਾਇਆ। ਮੋਦੀ ਸਰਕਾਰ ਵੀ ਆਮਦਨ ਦੁੱਗਣੀ ਕਰਨੀ ਆ, ਆਮਦਨ ਦੁੱਗਣੀ ਤਾਂ ਕਰਨੀ, ਕਿਸੇ ਵੀ ਮਸਲੇ ਤੇ ਲਾਗਤ ਖਰਚੇ ਵੀ ਪੂਰੇ ਸਾਡੇ ਨਹੀਂ ਹੋ ਰਹੇ। ਉਹਦੇ ਲਈ ਐਮਐਸਪੀ ਲੀਗਲ ਗਰੰਟੀ ਕਰਾਉਣ ਵਾਲਾ ਮੁੱਦਾ ਵੀ ਹਜੇ ਜਿਉਂ ਦਾ ਤਿਉਂ ਖੜਿਆ। ਉਹਦੇ ਤੇ ਵੀ ਸਰਕਾਰ ਨੇ ਜਿਹੜੀਆਂ ਕਮੇਟੀਆਂ ਬਣਾਈਆਂ, ਕਮੇਟੀਆਂ ਦਿੱਲੀ ਅੰਦੋਲਨ ਪਹਿਲੇ 'ਚ ਵੀ ਬਣੀ, ਬਣ ਕੇ ਉਹਦਾ ਪਤਾ ਹੀ ਨਹੀਂ ਲੱਗਾ ਜੋ ਕਿੰਨੀਆਂ ਕਮੇਟੀਆਂ ਹੋਣਗੀਆਂ, ਗਈ ਕਿੱਥੇ। ਦਿੱਲੀ ਅੰਦੋਲਨ ਦੋ 'ਚ ਵੀ ਜਸਟਿਸ ਮਹਿਤਾਬ ਸਿੰਘ ਦੇ ਨਾਂ ਤੇ ਬਣੀ ਹੋਈ ਆ, ਉਹ ਵੀ ਪਤਾ ਨਹੀਂ ਵੀ ਕਿੱਥੇ ਗਈ ਹੈਗੀ ਆ। ਦੇਸ਼ ਦੀ ਪਾਰਲੀਮੈਂਟ ਦੀ ਕਮੇਟੀ ਸਿਫਾਰਿਸ਼ ਕਰ ਦਿੰਦੀ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ, ਬਥੇਰੇ ਹੋਰ ਅਦਾਰੇ ਬੋਲਦੇ, ਪਰ ਅਜੇ ਤੱਕ ਉਹ ਗੱਲ ਜਿਉਂ ਦੀ ਤਿਉਂ।
जो जो सरकार की नीतियां हैं, चाहे वो मजदूरों के खिलाफ बिल लेकर आने की बात है, चाहे बिजली बिल लेकर आने की बात है, चाहे सीड बिल लेकर आने की बात है, चाहे किसानों की जमीन छीनने के लिए I M T बनाने की बात है, हम सब मिलकर इन कारपोरेट हक्की जो कानून बने हैं उन्हें रद्द करवाने के लिए और किसान, मजदूर, छोटे व्यापारी के लिए अपने हक के कानून बनवाने के लिए हमेशा किसान मजदूर मोर्चा संघर्ष में है। और पूरे देश के अंदर जो आपसी सोच से लड़ने वाले, मिलकर लड़ने वाले लोगों के साथ संपर्क कर कर अपने देश के मजदूरों को, किसानों को, व्यापारियों को, सभी को जागरूक कर कर इन सरकारों की नीतियों के बारे में लोगों को पहचाने के लिए दिन रात प्रयास में है। और इन प्रयासों को सरकार अगर सोचती है कि हम रोक लेंगे, वो बेसमझ है। वो इतिहास से सीखे कि जब पूरी आवाम इकट्ठा होकर लड़ती है, सरकारें, राज आते जाते हैं, लेकिन ये लड़ने वाले लोगों के जो रास्ते हैं कठिन हैं, लेकिन ये रुकने वाले नहीं है। यही आज की हम प्रेस से कहना चाहेंगे पूरे लोगों को।